ਸਵਾਗਤ ਹੈ ਕਿਸਾਨ ਵੀਰੋ ਤੁਹਾਡਾ A B C dairy farming ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਥਾਂਦੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਜਿਹੜਾ ਥਾਂਦੇ ਵਾਲਾ ਪਿੰਡ ਆ, ਇਹ ਮੁਕਤਸਰ ਸਾਹਿਬ ਦੇ ਨੇੜੇ ਹੀ ਹੈ, ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਹੀ ਹੈ। ਮਸ਼ਹੂਰ ਪਿੰਡ ਆ, ਜ਼ਿਲ੍ਹੇ ਦਾ ਵੱਡਾ ਪਿੰਡ ਹੈ। ਦੋਸਤੋ, ਜਿਹੜੀਆਂ ਅੱਜ ਵੀਡੀਓ ਦਿਖਾਵਾਂਗੇ ਉਹਦੇ ਵਿੱਚ ਅੱਠ ਨਗ ਵਿਕਾਊ ਹੈ। ਅੱਠ ਨਗਾਂ ਦੇ ਵਿੱਚੋਂ ਛੇ ਨਗ ਸੂਏ ਸਵਾਏ ਆ ਤੇ ਦੋ ਗਾਵਾਂ ਗੱਭਣ ਹੈ। ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਆਪਾਂ ਬਾਈ ਕੁਲਦੀਪ ਦੇ ਘਰੋਂ ਬਣਾ ਰਹੇ ਹਾਂ, ਥਾਂਦੇ ਵਾਲੇ ਤੋਂ। ਬਾਈ ਦਾ ਡੇਅਰੀ ਫਾਰਮ ਵੀ ਹੈ ਤੇ ਨਾਲ ਨਾਲ ਵਪਾਰ ਦਾ ਕੰਮ ਵੀ ਹੈ। ਜਿਹੜਾ ਵਪਾਰ ਦਾ ਕੰਮ ਹੈ, ਬਹੁਤ ਪੁਰਾਣਾ ਕੰਮ ਹੈ ਬਾਈ ਦਾ, ਤੇ ਜ਼ਿਆਦਾਤਰ ਜਿਹੜੇ ਰਾਜਸਥਾਨ ਦੇ ਵਿੱਚ ਫਾਰਮ ਖੁੱਲ੍ਹੇ ਆ ਉਹ ਬਾਈ ਤੋਂ ਹੀ ਜਾਨਵਰ ਲੈ ਕੇ ਜਾਂਦੇ ਰਹੇ ਆ। ਬਹੁਤ ਗਾਵਾਂ ਇਹਨਾਂ ਨੇ ਰਾਜਸਥਾਨ ਦੇ ਵਿੱਚ ਦਿੱਤੀਆਂ। ਹੁਣ ਵੀ ਜਿਹੜਾ ਲੋਕਾਂ ਦਾ ਵਿਸ਼ਵਾਸ ਆ ਉਹ ਬਹੁਤ ਹੈ, ਨਗ ਆਉਂਦੇ ਜਾਂਦੇ ਰਹਿੰਦੇ ਆ। ਇਹਨਾਂ ਕੋਲੇ ਹਰ ਤਰ੍ਹਾਂ ਦੀ ਗਾਂ ਜਿਹੜੀ ਉਹ ਮਿਲਦੀ ਆ, ਘਰੇਲੂ, ਥੋੜੇ ਦੁੱਧ ਵਾਲੀ, ਜੇ ਕਿਸੇ ਨੇ ਬਰੀਡਿੰਗ ਤੇ ਫਾਰਮ ਤੇ ਕੰਮ ਕਰਨਾ ਤੇ ਉਵੇਂ ਦੇ ਨਗ ਵੀ ਤੁਹਾਨੂੰ ਲੈ ਕੇ ਦਿੰਦੇ ਆ। ਬਾਈ ਕੁਲਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਆਪਣਾ ਐਡਰੈਸ ਬੋਲੋ ਜੀ।
ਆਪਣਾ ਪਿੰਡ ਥਾਂਦੇ ਵਾਲਾ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਆਪਣਾ ਅਠਾਨਵੇਂ ਪੰਜ ਸੌ ਇਕਵੰਜਾ ਜੀ, ਡਬਲ ਜ਼ੀਰੋ ਦੋ ਸੌ ਛਿਆਹਠ ਜੀ।
ਫੋਨ ਨੰਬਰ ਬਾਈ ਜੀ? ਹਾਂਜੀ, ਡਬਲ ਜ਼ੀਰੋ ਦੋ ਸੌ ਛਿਆਹਠ।
ਹਾਂਜੀ,
ਤੇ ਬਾਈ ਜੀ, ਜਿਹੜੀ ਅੱਜ ਆ ਇੱਕ ਨੰਬਰ ਵੈੜ ਤੋਂ ਸ਼ੁਰੂ ਕਰਦੇ ਆ, ਇਹਦੀ ਡਿਟੇਲ ਦੱਸਿਓ ਜੀ।
ਇਹਨੇ ਪਹਿਲਾ ਸੂਆ ਸੂਣਾ ਬਾਈ ਵੱਛੀ ਨੇ, ਤੇ ਇਹਦੇ ਹਜੇ ਅੱਠ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ, ਠੀਕ ਹੈ,
ਦਸਵੇਂ ਮਹੀਨੇ ਦੀ ਅੱਠ ਤਰੀਕ ਨੂੰ ਨੌ ਮਹੀਨੇ ਪੂਰੇ ਆ ਜਿਹੜੇ ਕਾਪੀ ਵਾਲੇ ਆ।
ਠੀਕ ਹੈ ਜੀ, ਠੀਕ ਹੈ।
ਤੇ ਮੂੰਹੋਂ ਇਹ ਚਾਰ ਦੰਦ ਆ ਜੀ।
ਮੂੰਹੋਂ ਚਾਰ ਦੰਦ ਹੈ, ਠੀਕ ਹੈ।
ਹਾਂਜੀ,
ਤੇ ਦਸ ਤਰੀਕ ਨੂੰ ਦਿਨ ਪੂਰੇ ਜੀ?
ਅੱਠ ਤਰੀਕ ਨੂੰ ਦਸਵੇਂ ਮਹੀਨੇ ਦੀ ਨੂੰ।
ਦਸਵੇਂ ਮਹੀਨੇ ਦੀ ਅੱਠ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ ਹਾਂਜੀ, ਤੇ ਰੇਟ ਆਪਾਂ ਵੀਡੀਓ ਦੇ ਵਿੱਚ ਹੀ ਕਰ ਦਿਆਂਗੇ ਸਾਰੇ।
ਬਾਈ ਜੀ ਤੋਰ ਕੇ ਦਿਖਾਇਓ।
ਉਸ ਹਿਸਾਬ ਨਾਲ ਕੋਈ ਸਾਂਭਣ ਵਾਲਾ ਬੰਦਾ ਹੁੰਦਾ, ਕਈ ਵਾਰੀ ਵੀ ਥੋੜੀ ਕੱਚੀ ਲੈ ਲੈਂਦੇ ਆ।
ਹਾਂਜੀ,
ਵੱਛੀ ਬਹੁਤ ਚੰਗੀ ਆ ਇਹ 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 ਵੈੜ ਤੇ ਇੱਕ ਜਿਹੜੀ ਸੂਈ ਵੈੜ ਪਹਿਲਾਂ ਨਾਲ ਦੋਵੇਂ ਇੱਕੋ ਘਰੋਂ ਲਈਆਂ। ਇਹ ਚੰਗੀਆਂ ਸਾਂਭੀਆਂ ਬੰਦੇ ਨੇ, ਚਾਰ ਚੂਰ ਤੇ ਪਲੀਆਂ ਵੈੜਾਂ।
ਸਟਰਕਚਰ ਦੀ ਵੀ ਬਹੁਤ ਸਾਫ਼ ਆ ਵੈੜ। ਦਸਵੇਂ ਮਹੀਨੇ ਦੀ ਅੱਠ ਤਰੀਕ ਨੂੰ ਜਿਹੜੇ ਦਿਨ ਪੂਰੇ। ਲਿਆ ਵਾਪਸ ਲਿਆ ਵੀਰੇ। ਪਹਿਲੇ ਸੂਏ ਪਲੂਣ ਵੈੜ ਆ,
ਕਨਫਰਮ ਚਾਰ ਦੰਦ ਹੀ ਹੈ ਬਈ ਇਹ, ਚੌਕ ਦੇ ਚੱਕੇ ਨੇ, ਚੌਕ ਦੇ ਦੰਦ ਚੱਕੇ, ਦੋਂਦੀ ਤੋਂ ਚੌਗੀ ਹੋਈ ਆ।
ਕਨਫਰਮ ਚਾਰ ਦੰਦ ਆ। ਤੇ ਰੇਟ ਬਾਈ ਜੀ ਇਹਦਾ?
ਰੇਟ ਦਾ ਪੂਰਾ ਇੱਕ ਲੱਖ ਰੁਪਈਆ ਜੀ ਲੈਣ ਦੇਣ ਵਾਲਾ।
ਇੱਕ ਲੱਖ ਰੁਪਈਆ ਜਿਹੜਾ ਰੇਟ ਆ ਉਹ ਪੂਰਾ ਲੈਣ ਦੇਣਾ।
ਹਾਂਜੀ,
ਤੇ ਜਿਹੜੀ ਦੋ ਨੰਬਰ ਤੇ ਵੈੜ ਆ ਜੀ,
ਇਹ ਦੂਜਾ ਸੂਆ ਸੂਈ ਹੈ ਬਾਈ।
ਦੂਜਾ ਸੂਆ ਸੂਈ ਆ, ਮਗਰ ਬੱਚਾ ਜੀ।
ਹਾਂਜੀ, ਮਗਰ ਵੱਛਾ ਜੀ ਇਹਦੇ, ਅੱਜ ਅੱਠ ਦਸ ਦਿਨ ਹੋ ਗਏ ਉਹਨੂੰ ਸੂਈ ਨੂੰ, ਤੇ ਬਾਈ ਤੇਈ ਕਿਲੋ ਕੰਡੇ ਤੋਲ ਵਾਲਾ ਦੁੱਧ ਇਹਦੇ ਥੱਲੇ ਤਿਆਰ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਕੋਈ ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ, ਆਪਾਂ ਨੂੰ ਉਹ ਚੀਜ਼ ਦਾ ਕੋਈ ਇਤਰਾਜ਼ ਨਹੀਂ, ਕੰਡੇ ਤੇ ਤੋਲ ਕੇ ਲੈ ਜਾਏ ਦੁੱਧ।
ਬਾਈ ਕਹਿੰਦਾ ਅੱਠ ਦਸ ਦਿਨਾਂ ਦੀ ਸੂਈ ਹੈ, ਬੱਚਾ ਜਿਹੜਾ ਉਹ ਵੱਛਾ ਹੈ ਤੇ ਇੱਕੀ ਬਾਈ ਕਿਲੋ ਦੁੱਧ ਤਿਆਰ ਹੈ।
ਕੱਲ ਦੀ ਮੈਲੇ ਤੇ ਲੱਗੀ ਆ, ਦਿਖਾ ਦਿਓ, ਮਾੜਾ ਮਾੜਾ ਮੈਲਾ ਸੁੱਟਣ ਲੱਗੀ ਆ ਹੁਣ।
ਠੀਕ ਹੈ, ਠੀਕ।
ਬਾਈ ਤੇਈ ਕਿਲੋ ਬੱਚੇ ਨੂੰ ਪਿਆ ਕੇ ਇੱਕੀ ਕਿਲੋ ਕੰਡੇ ਦੇ ਦੁੱਧ ਤੁਲਿਆ ਦਾ ਦੋ ਟਾਈਮ, ਕੱਲ ਸ਼ਾਮ ਨੂੰ ਤੇ ਅੱਜ ਸਵੇਰ।
ਬਾਈ ਜੀ ਕਹਿੰਦੇ ਵੀ ਆਪਾਂ ਘਰੇ ਦੁੱਧ ਤੋਲਿਆ ਵਾ, ਇੱਕੀ ਬਾਈ ਕਿਲੋ ਦੁੱਧ ਅੱਜ ਜਿਹੜਾ ਉਹ ਤਿਆਰ ਹੈ।
ਕੰਡੇ ਤੇ ਬੱਚੇ ਨੂੰ, ਬੱਚੇ ਤੋਂ ਬਗੈਰ, ਬੱਚੇ ਸਣੇ ਤੇਈ ਚੌਵੀ ਕਿਲੋ ਦੁੱਧ ਮੰਨ ਲਓ ਤੁਸੀਂ।
ਹਾਂਜੀ, ਠੀਕ ਹੈ, ਦਿਖਾਇਓ ਬਈ ਤੋਰ ਕੇ।
ਇਹ ਅੱਜ ਚੋਈ ਵੀ ਲੇਟ ਆ, ਕੋਈ ਆਪਣੀ ਲਿਆਏ ਵਾਲਾ ਬੰਦਾ ਸੀਗਾ, ਉਹਨੇ ਕੱਲ ਸ਼ਾਮ ਨੂੰ ਤੇ ਅੱਜ ਸਵੇਰ ਚੋਈ ਆ।
ਹਾਂਜੀ,
ਜੇ ਰੇਟ ਵੈਸੇ ਉਹਦੇ ਨਾਲ ਫਾਈਨਲ ਨਹੀਂ ਹੋਇਆ ਸੌਦਾ। ਇਹ ਤੜਕੇ ਪੌਣੇ ਸੱਤ ਵਜੇ ਚੋਈ ਹੈ ਜੀ ਅੱਜ।
ਠੀਕ।
ਸ਼ਾਮ ਤੱਕ ਵਧੀਆ ਸੋਹਣੀ ਬਣ ਜਾਂਦੀ, ਟਾਈਮ ਹਜੇ ਉਹ ਹਿਸਾਬ ਨਾਲ ਤੁਸੀਂ ਦਿਖਾ ਦਿਓ ਮੋਬਾਈਲ ਤੇ।
ਹਜੇ ਟਾਈਮ ਵੀ ਜਿਹੜਾ ਉਹ ਬਾਰਾਂ ਕੁ ਦਾ ਹੀ ਹੈ, ਧੁੱਪ ਤੋਂ ਹੀ ਪਤਾ ਲੱਗਦਾ ਹੋਊਗਾ ਬਾਰਾਂ ਕੁ ਵਜੇ ਦਾ ਟਾਈਮ ਆ। ਸ਼ਾਮ ਤੱਕ ਜਿਹੜੀਆਂ ਉਹ ਵਹਿੜਾਂ ਬਹੁਤ ਤਿਆਰ ਹੋ ਜਾਂਦੀਆਂ। ਸਵੇਰ ਸੱਤ ਕੁ ਵਜੇ ਦੀ ਬਾਈਆਂ ਦਾ ਚੁਆਈ ਹੋਈ ਵੀ ਹੈ। ਤੇ ਬਾਈ ਕੁਲਦੀਪ, ਇਹਦਾ ਕੀ ਰੇਟ ਹੈ ਜੀ?
ਇਹਦਾ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਜੀ।
ਇੱਕ ਲੱਖ ਪੰਜ ਹਜ਼ਾਰ ਰੁਪਏ। ਤੇ ਇਹਦੇ ਚੋਂ ਕੋਈ ਮਾਨਤਾਨ?
ਬਸ ਥੋੜਾ ਮੋਟਾ ਹੋ ਜੂਗਾ ਜੀ ਰੇਟ ਆਪਣੇ ਵੈਸੇ ਨਾ ਫਾਈਨਲ ਜੇ ਹੁੰਦੇ ਆ ਵੀ ਥੋੜਾ ਮੋਟਾ ਜ਼ਰੂਰ ਕਰਾਂਗੇ ਐਂ ਦਾ, ਐ ਨਹੀਂ ਵੀ ਆਪਾਂ ਫਿਕਸ ਨਹੀਂ ਕਰ।
ਬਾਈਆਂ ਦਾ ਆਏ ਗਏ ਦਾ ਮਾਨਤਾਨ ਹੋਊਗਾ, ਜਿਹੜਾ ਰੇਟ ਹੈ ਉਹ ਕੋਈ ਆਪਾਂ ਬਾਹਲਾ ਨਹੀਂ ਹੁੰਦਾ ਉਹਦੇ 'ਚ, ਉਹ ਆਪਣੇ ਉਹਨੇ ਫਿਕਸ ਹੀ ਰੇਟ ਹੁੰਦੇ ਆ। ਜਿਹੜੀ ਤਿੰਨ ਨੰਬਰ ਤੇ ਵਹਿੜ ਆ ਬਾਈ ਜੀ।
ਇਹ ਦੂਜਾ ਸੂਆ ਸੂਈ ਹੈ ਬਾਈ।
ਹਾਂਜੀ,
ਇਹ ਅੱਜ ਮੰਨ ਲਓ ਰਾਤ ਸਾਢੇ ਸੱਤ ਵਜੇ ਸੂਈ ਆ ਕੱਲ ਸ਼ਾਮ ਨੂੰ, ਤੇ ਸਾਢੇ ਕੁ ਨੌ ਵਜੇ ਦੀ ਜੇਰ ਪੈ ਗਈ ਸੀ, ਇਹਨੇ ਵੱਛੀ ਨੂੰ ਜਨਮ ਦਿੱਤਾ।
ਠੀਕ ਹੈ ਜੀ। ਇਹਨੇ ਜਰਸੀ ਨੂੰ ਬੱਚੀ ਨੂੰ ਜਨਮ ਦਿੱਤਾ ਤੇ ਦੂਜਾ ਸੂਆ ਸੂਈ ਵੀ ਹੈ।
ਇਹ ਆਪਣੇ ਭਰੋਸੇਯੋਗ ਬੰਦਿਆਂ ਤੋਂ ਹੀ ਆਈ ਆ ਵੈੜ ਇਹ, ਤੇ ਉਹਨਾਂ ਨੇ ਤੇਈ ਚੌਵੀ ਕਿਲੋ ਦੁੱਧ ਦੱਸਿਆ, ਆਪਾਂ ਤਾਂ ਵੀਹ ਕਿਲੋ ਕਹਿੰਦੇ ਵੀ ਵੀਹ ਕਿਲੋ ਮੰਨ ਕੇ ਕੋਈ ਬੰਦਾ ਇਹਨੂੰ ਲੈ ਸਕਦਾ।
ਠੀਕ ਹੈ ਜੀ। ਬਾਈ ਕਹਿੰਦਾ ਵੀ ਭਰੋਸੇਯੋਗ ਸੂਤਰਾਂ ਤੋਂ ਆਪਣੇ ਬੰਦਿਆਂ ਤੋਂ ਆਈ ਵੀ ਹੈ, ਕਿਸੇ ਜਾਣ ਪਛਾਣ ਵਾਲੇ ਤੋਂ। ਤੇ ਪਹਿਲੇ ਸੂਏ ਬਾਈ ਕਹਿੰਦਾ ਉਹਨਾਂ ਨੇ ਵੀਹ ਲੀਟਰ ਦੁੱਧ ਤੋਂ ਪਲੱਸ ਹੀ ਚੱਲੀ ਵੀ ਹੈ।
ਬਾਈ ਤੇਈ ਕਿਲੋ ਦੁੱਧ ਦੱਸਦੇ ਵੀ ਚੋਇਆ ਇਹਦੇ ਥੱਲੋਂ, ਆਪਾਂ ਵੀਹ ਕਿਲੋ ਮੰਨ ਕੇ ਲਈ ਆ। ਅੱਜ ਦਾ ਕੱਢਿਆ, ਦੋ ਵਾਰੀ ਦੁੱਧ ਕੱਢਿਆ ਬਾਈ ਇਹ ਤੋਂ ਪਹਿਲਾਂ ਇਹਦਾ।
ਠੀਕ ਹੈ ਜੀ,
ਇੱਕ ਵਾਰ ਤਾਂ ਤੜਕੇ ਜਦੋਂ ਮੰਨ ਲਓ ਛੇ ਕੁ ਵਜੇ ਕੱਢਿਆ, ਇੱਕ ਵਾਰੀ ਫੇਰ ਕੱਢਿਆ, ਦੋ ਵਾਰੀ ਦੁੱਧ ਕੱਢਿਆ।
ਠੀਕ।
ਭਲਾਈਆਂ ਕਰਕੇ ਨਾ ਥੋੜੀ ਥੋੜੀ ਕਰਕੇ ਹੌਲੀ ਕੀਤੀ ਹੈ।
ਹਾਂ,
ਚਾਰ ਕੁ ਇੱਕ ਵਾਰੀ ਕੱਢਿਆ, ਦੋ ਢਾਈ ਕਿਲੋ ਇੱਕ ਵਾਰੀ ਕੱਢਿਆ।
ਵਿਖਾਇਓ ਬਾਈ ਤੋਰ ਕੇ ਜੀ।
ਹੋਰ ਦੇ ਥਣ ਥੁਣ ਵਧੀਆ ਮੁੱਠੀ ਵਾਲਾ, ਭਲਾਂ ਕਰਕੇ ਥੋੜਾ ਜਿਹਾ ਲੱਗਦਾ।
ਹਾਂਜੀ,
ਥਣ ਬਹੁਤ ਚਵਾਈ ਚੂਈ ਇੱਕ ਨੰਬਰ ਹੈ ਇਹਦੀ।
ਹਾਂ, ਜਿਵੇਂ ਆਪਾਂ ਕਈ ਵੀਰ ਘਰ ਵਾਸਤੇ ਹੁੰਦਾ ਵੀ ਕਈ ਜਰਸੀ ਗਾਵਾਂ ਭਾਲਦੇ ਹੁੰਦੇ ਜਾਂ ਵੀ ਜਿਹੜਾ ਸੰਘਣਾ ਦੁੱਧ ਪੀਣ ਦੇ ਸ਼ੌਕੀਨ ਆ।
ਬਾਕੀ ਕੱਦ 'ਚ ਛੋਟੀ ਨਹੀਂ, ਐਚ ਐਫ ਨਾਲੋਂ ਵੱਡਾ ਕੱਦ ਆ, ਚਮਕ ਚੁਮਕ ਬਹੁਤ ਆ।
ਹਾਂ, ਸਟਰਕਚਰ ਵੀ ਬਹੁਤ ਸਾਫ਼ ਹੈ। ਬਾਈ ਕੁਲਦੀਪ, ਇਹਦਾ ਕੀ ਰੇਟ ਹੈ ਜੀ?
ਇਹ ਬਸ ਲੈਣ ਦੇਣ ਵਾਲਾ ਹੀ ਰੇਟ ਹੋਊਗਾ ਦਾ ਜੀ, ਸਤਾਸੀ ਹਜ਼ਾਰ ਰੁਪਏ ਦੀ ਦੇਵਾਂਗੇ ਇਹ।
ਸਤਾਸੀ ਹਜ਼ਾਰ ਰੁਪਈਆ ਬਾਈਆਂ ਦਾ ਲੈਣ ਦੇਣ ਵਾਲਾ ਰੇਟ ਹੋਊਗਾ। ਤੇ ਜੇਰ ਜੂਰ ਦੀ
ਜੇ ਜੂਰ ਦੀ ਕੰਪਲੀਟ ਆ ਬਾਈ, ਵੀਡੀਓ ਮਿਲ ਜੂ ਸਭ ਕੁਝ। ਜਿਹੜੀ ਵੀ ਪਈ ਆ ਜੇ ਉਹਦੀ ਓਕੇ, ਜੇ ਪਈ ਆ ਤਾਂ ਉਹਦੀ ਵੀਡੀਓ ਦੇਵਾਂਗੇ ਆਪਾਂ, ਜਿਹੜੀ ਨਹੀਂ ਪਈ ਉਹ ਦੱਸ ਦਾਂਗੇ ਇਹਦੀ ਨਹੀਂ ਪਈ।
ਜੇਰ ਵੀ ਬਾਈਆਂ ਦਾ ਜਿਹੜੀ ਗੱਲ ਹੋਈ ਉਹ ਜੈਨੂਅਨ ਹੀ ਦੱਸਾਂਗੇ। ਜੇ ਕਿਸੇ ਪਸ਼ੂ ਦੀ ਕੁਦਰਤੀ ਗੱਲ ਆ ਵੀ ਕਈ ਵਾਰੀ ਜੇਰ ਅੜ ਜਾਂਦੀ ਆ, ਉਹਨਾਂ ਅਸੀਂ ਦੱਸ ਕੇ ਦੇਵਾਂਗੇ ਵੀ ਇਹਦੀ ਨਹੀਂ ਆਈ।
ਉਹ ਆਪਣੇ ਪਿੰਡਾਂ 'ਚ ਇੱਥੇ ਵੇਚਦੇ ਨਹੀਂ ਉਹ, ਦਸ ਦਿਨ ਪੰਦਰਾਂ ਸਾਂਭ ਕੇ ਨਾ ਜਦੋਂ ਸਾਫ਼ ਹੋ ਜਾਂਦੀ ਗਾਂ ਉਦੋਂ ਵੇਚੀ ਦੀ, ਉਹ ਵੀ ਅਗਲੇ ਨੂੰ ਦੱਸ ਕੇ ਵੀ ਜੇਰ ਰਹੀ ਸੀ ਇਹਦੀ।
ਰੇਟ ਇਹਦਾ ਸਤਾਸੀ ਹਜ਼ਾਰ ਰੁਪਈਆ ਤੇ ਬੱਚੀ ਇਹਨੇ ਵੱਛੀ ਨੂੰ ਜਨਮ ਦਿੱਤਾ ਕਰਮ ਵਾਲੀ ਨੇ।
ਬਾਕੀ ਸੀਲ ਸਾਊ ਬਹੁਤ ਆ ਭਲਾਂ ਦੀ, ਇਹਦੇ ਥੱਲੇ ਐਂ ਹੀ ਬਹਿ ਜਾਓ, ਇੰਨੀ ਸੀਲ ਸਾਊ ਆ, ਜਿਵੇਂ ਮਰਜ਼ੀ ਇਹਨੂੰ, ਐ ਨਹੀਂ ਹੈਗਾ ਵੀ
ਹਾਂ, ਥਣ ਵੀ ਬਹੁਤ ਸਾਫ਼ ਆ, ਮੁੱਠੀ ਵਾਲਾ, ਕੋਈ ਉਹੋ ਜਿਹਾ ਕੋਈ ਹੈ ਨਹੀਂ। ਦੁੱਧ ਵੀ ਚੰਗੀ ਦੀ ਬਾਈਆਂ ਦਾ ਐਤਕੀ ਹੈ ਆਸ ਵੀ ਦੁੱਧ ਵੀ ਤੇਈ ਚੌਵੀ ਦੇ ਕਰੀਬ ਚੱਲੂਗੀ।
ਜੇ ਕੋਈ ਸੇਵਾ ਵਾਲਾ ਹੋਇਆ ਬਾਈ ਚੌਵੀ ਪੱਚੀ ਕਿਲੋ ਦੁੱਧ ਚੋਲੂਗਾ, ਆਪਾਂ ਤਾਂ ਕਹਿੰਦੇ ਵੀਹ ਕਿਲੋ ਮੰਨ ਕੇ ਲੈ ਲੇ।
ਸਤਾਸੀ ਹਜ਼ਾਰ ਰੁਪਈਆ ਰੇਟ ਆ ਬਾਈ ਕਹਿੰਦਾ, ਇਹਦੇ ਚੋਂ ਮਾਨਤਾਨ ਹੋਊਗਾ ਆਇਆ ਗਿਆ ਦਾ ਜੀ। ਤਿੰਨ ਨੰਬਰ, ਚਾਰ ਨੰਬਰ ਤੇ ਬਾਈ ਜੀ,
ਇਹ ਹੁਣੇ ਸੂ ਕੇ ਹਟੀ ਤੁਹਾਡੇ ਬੈਠਿਆਂ ਤੋਂ ਵੈੜ, ਮਿੰਟ ਦੋ ਹੀ ਹੋਏ ਆ।
ਇਹ ਸਾਡੇ ਬੈਠਿਆਂ ਤੋਂ ਹੀ ਸੂਈ ਹੈ ਵੈੜ। ਇਹਨੇ ਬੱਚਾ ਜਿਹੜਾ ਉਹ ਵੱਛੇ ਨੂੰ ਜਨਮ ਦਿੱਤਾ।
ਹਾਂ, ਬੱਚੇ ਨੂੰ ਜਨਮ ਦਿੱਤਾ ਜੀ।
ਤੇ ਬਾਈ ਇਹਦਾ ਸੂਆ ਜੀ ਪਹਿਲਾ ਸੂਆ, ਮੂੰਹੋਂ ਹੀ ਮੂੰਹੋਂ ਚਾਰ ਦੰਦ।
ਇਹ ਪਹਿਲਾ ਸੂਆ ਹੀ ਹੈ ਜੀ, ਮੂੰਹੋਂ ਚਾਰ ਦੰਦ ਜੀ। ਹਾਂਜੀ,
ਤੇ ਆਪਾਂ ਤੋੜ ਕੇ ਨਹੀਂ ਦਿਖਾਉਂਦੇ ਕਿਉਂਕਿ ਪਸ਼ੂ ਦੀ ਹਜੇ ਜੇਰ ਪੈਣੀ ਆ, ਖਿੱਚੂਗੀ ਐਵੇਂ। ਥਣ ਹਵਾਨੇ ਦੀ ਇਹ ਵੀ ਸਾਫ਼ ਆ ਵੈੜ, ਸਟਰਕਚਰ ਸਾਫ਼ ਆ, ਬਹੁਤ ਸੋਹਣਾ।
ਬਾਕੀ ਚਮਕ ਚਮਕ ਇਹਦੀ ਵੈੜ ਦੀ ਵੀ ਬਹੁਤ ਆ, ਥਣ ਲੇਵੇ ਦੀ ਬੜੀ ਸਾਫ਼ ਆ ਵੈੜ ਇਹ ਹੈ।
ਹਾਂਜੀ, ਇਹਦਾ ਬਾਈ ਜੀ ਰੇਟ ਜੀ ਕਦੇ
ਇਹਦਾ ਰੇਟ ਬਾ ਲੈਣ ਦੇਣ ਵਾਲਾ ਹੀ ਹੋਊਗਾ ਇੱਕ ਲੱਖ ਬਾਰਾਂ ਹਜ਼ਾਰ ਰੁਪਈਆ ਜੀ।
ਇੱਕ ਲੱਖ ਤੇ ਬਾਰਾਂ ਹਜ਼ਾਰ ਰੁਪਈਆ ਜਿਹੜਾ ਰੇਟ ਉਹ ਬਾਈ ਨੇ ਕਿਹਾ। ਦਸ ਪੰਦਰਾਂ ਮਿੰਟ ਹੀ ਵੈੜ ਜਿਹੜੀ ਸੂਈ ਆ ਪਹਿਲਾਂ, ਇਹ ਬੱਚਾ ਇਹਨੇ ਵੱਛੇ ਨੂੰ ਜਨਮ ਦਿੱਤਾ। ਤੇ ਪੰਜ ਨੰਬਰ ਬਾਈ ਜੀ,
ਇਹ ਵੀ ਤੜਕੇ ਸੂਈ ਅੱਜ, ਮੰਨ ਕੇ ਚੱਲੋ ਵੀ ਅੱਠ ਸਾਢੇ ਅੱਠ ਵਜੇ ਜੇਰ ਕੰਪਲੀਟ ਹੋ ਗਈ। ਜੇਰ ਦਿਖਾ ਦਿਓ ਆ ਹੁਣੇ ਤੁਹਾਡੇ ਬੈਠਿਆਂ ਦੀ ਜੇਰ ਪਈ।
ਇਹ ਜੇਰ ਆ ਵੈੜ ਦੀ ਪੈ ਗਈ ਹੈ, ਆ ਜੇਰ ਪਈ ਹੈ। ਤੇ ਇਹਦਾ ਸੂਆ ਬਾਈ ਜੀ
ਇਹ ਸੂਆ ਦੂਜਾ ਜੀ, ਮੂੰਹੋਂ ਛੇ ਦੰਦ ਆ ਜੀ, ਪਿਓਰ।
ਦੂਆ ਦੂਜਾ ਸੂਆ, ਮੂੰਹੋਂ ਛੇ ਦੰਦ ਤੇ ਬੱਚਾ
ਬੱਚਾ ਬੱਚਾ ਹੀ ਇਹਨਾਂ ਦੇ ਮਗਰ, ਇਹਦੇ ਮਗਰ ਵੱਛੀ ਹੈ ਜੀ।
ਵੱਛੀ ਨੂੰ ਜਨਮ ਦਿੱਤਾ ਇਹਨੇ ਕਰਮਾਂ ਵਾਲੀ ਨੇ, ਦੂਜਾ ਸੂਆ, ਛੇ ਦੰਦ।
ਵੱਛੀ ਹੈ ਕਿ ਵੱਛਾ? ਵੱਛਾ ਯਾਰ ਇਹਦੇ ਮਗਰ, ਕਿਤੇ ਭੁਲੇਖਾ ਮੁੜ ਕੇ
ਇੱਕ ਮਿੰਟ ਕੋਈ ਨਹੀਂ, ਕਨਫਰਮ ਕਰ ਲਓ, ਛੇ ਗਾਵਾਂ ਸੂਈਆਂ ਤੇ ਹਾਂ ਉਸ
ਤਾਂ ਕਰਕੇ ਅੱਜ ਥੋੜੀ ਉਲਝਣ ਜੀ ਬਣੀ ਹੈ। ਵੱਛਾ ਮੁੜ ਕੇ ਕਿਤੇ
ਵੱਛਾ, ਵੱਛੇ ਨੂੰ ਜਨਮ ਦਿੱਤਾ ਇਹਨੇ। ਤੇ ਬਾਈ ਜੀ ਇਹਦਾ ਕੀ ਰੇਟ ਹੈ ਜੀ?
ਮੌਕੇ ਤੇ ਗਲਤ ਹੋ ਜਾਂਦਾ ਨਾ ਕੰਮ। ਇਹ ਦੇ ਦਾਂਗੇ ਬਈ ਇੱਕ ਲੱਖ ਤੇ ਤਿੰਨ ਹਜ਼ਾਰ ਰੁਪਏ ਦੀ ਆਪਾਂ। ਇਹਨੇ ਪੱਚੀ ਛੱਬੀ ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਐਤਕੀ ਦੁੱਧ ਵਿੱਚ ਕੋਈ ਸੇਵਾ ਵਾਲਾ ਬੰਦਾ ਤੀਹ ਕਿਲੋ ਚੋਲੂਗਾ। ਕੱਢਿਆ ਇਹਦਾ ਢਾਈ ਤਿੰਨ ਕਿਲੋ ਦਾ, ਹਲਕੀ ਕੀਤੀ ਵੀ ਆ।
ਇੱਕ ਹਾਂ ਇੱਕ ਲੱਖ ਤੇ ਤਿੰਨ ਹਜ਼ਾਰ ਰੁਪਈਆ ਬਾਈਆਂ ਦਾ ਇਹਦਾ ਰੇਟ ਹੈ। ਜਿਹੜਾ ਬੱਚਾ ਉਹ ਵੱਛੇ ਨੂੰ ਜਨਮ ਦਿੱਤਾ। ਤੋਰ ਕੇ ਦੋਵੇਂ ਗਾਵਾਂ ਨਹੀਂ ਦਿਖਾਉਣੀਆਂ ਕਿਉਂਕਿ ਹੁਣੇ ਸੂਈਆਂ। ਤੇ ਛੇ ਨੰਬਰ ਤੇ ਬਾਈ ਜੀ,
ਉਹਨੂੰ ਹੋ ਗਿਆ ਅੱਠ ਦਸ ਦਿਨ ਸੂਈ ਨੂੰ। ਉਹਦੇ ਥੱਲੇ ਤੇਰਾਂ ਚੌਦਾਂ ਕਿਲੋ ਬੱਚੇ ਨੂੰ ਪਿਆ ਕੇ ਦੁੱਧ ਤਿਆਰ ਆ, ਮਗਰ ਵੱਛੀ ਆ ਕਾਲੀ ਦੇ।
ਛੇ ਨੰਬਰ ਤੇ ਇਹ ਗਾਂ ਤੇਰਾਂ ਚੌਦਾਂ ਦਿਨਾਂ ਦੀ ਸੂਈ ਆ, ਦੂਜਾ ਸੂਆ ਸੂਈ ਵੀ ਆ।
ਦੂਜਾ ਸੂਆ ਸੂਈ ਆ ਬਈ ਇਹ, ਜੇਰ ਜੂਰ ਦੀ ਕੰਪਲੀਟ ਆ, ਬੱਚਾ ਵੱਛੀ ਆ ਜੀ, ਉਹ ਬੈਠੀ
ਤੇ ਬੱਚਾ ਇਹਦਾ ਹੀ ਬੱਚਾ ਜਿਹੜਾ ਉਹ ਵੱਛੀ ਹੈ, ਜੇਰ ਜੂਰ ਕੰਪਲੀਟ ਹੈ।
ਵੱਛੀ ਸੋਹਣੀ ਆ।
ਅੱਜ ਕਿੰਨਾ ਦੁੱਧ ਤਿਆਰ ਹੈ ਜੀ?
ਤੇਰਾਂ ਚੌਦਾਂ ਕਿਲੋ ਬੱਚੇ ਤੋਂ ਬਗੈਰ, ਬੱਚੇ ਨੂੰ ਬੱਚੇ ਥੱਲੇ ਸੋਲਾਂ ਸਤਾਰਾਂ ਕਿਲੋ ਮੰਨ ਕੇ ਚੱਲੋ ਵੀ ਹੋਊਗਾ ਦੁੱਧ।
ਬੱਚੇ ਤੋਂ ਬਗੈਰ ਬਾਈ ਜੀ ਨੇ ਤੇਰਾਂ ਚੌਦਾਂ ਕਿਲੋ ਦੁੱਧ ਤਿਆਰ ਹੈ। ਤੇ ਇਹਦਾ ਰੇਟ ਬਾਈ ਜੀ,
ਇਹਦਾ ਰੇਟ ਲੈਣ ਦੇਣ ਵਾਲਾ ਸੱਠ ਹਜ਼ਾਰ ਰੁਪਈਆ ਜੀ।
ਇਹਦਾ ਜਿਹੜਾ ਲੈਣ ਦੇਣ ਵਾਲਾ ਰੇਟ ਆ ਉਹ ਸੱਠ ਹਜ਼ਾਰ ਰੁਪਈਆ। ਤੇ ਸੱਤ ਨੰਬਰ ਤੇ ਬਾਈ ਜੀ
ਇਹ ਜਰਸੀ ਆ ਜੀ, ਇਹ ਪੰਜ ਸੱਤ ਦਿਨ ਕੱਢਦੀ ਆ। ਇਹਦਾ ਮਾਲਕਾਂ ਨੇ
ਪੰਜ ਸੱਤ ਦਿਨਾਂ ਦੀ ਕੱਚੀ ਹੈ ਜਰਸੀ ਰੈਡ।
ਪਹਿਲੇ ਸੂਏ ਮਾਲਕ ਨੇ ਇਹਦਾ ਦੁੱਧ ਦੱਸਿਆ ਸਤਾਰਾਂ ਅਠਾਰਾਂ ਕਿਲੋ ਵੀ ਦੁੱਧ ਚੋਇਆ ਹੋਇਆ। ਦੂਜਾ ਸੂਆ ਹੀ ਸੂਣਾ ਪਿਓਰ।
ਠੀਕ
ਚਮਕ ਚੁਮਕ ਤੇ ਸੀਲ ਸਾਊ ਬਹੁਤ ਜ਼ਿਆਦਾ ਆ, ਗਾੜੀ ਗੁੜੀ ਬਹੁਤ ਆ ਜੀ, ਨਾੜ ਨੂੰ ਨਾ ਮੰਨ ਲਓ ਮਿਲਕ ਵੇਨ ਬਹੁਤ ਚੰਗੀ ਆ, ਸੀਲ ਬਹੁਤ ਆ, ਚਮਕ ਚੁਮਕ ਬਹੁਤ ਆ।
ਠੀਕ,
ਵੈੜ ਤੋੜ ਦੇ, ਆ ਵੀ ਤੋੜ ਦੇ, ਉਹ ਵੀ ਤੋੜਨੀ ਭਲਾਂ ਦੀ, ਬਾਹਰ ਕੱਢ ਦੇ ਵੈੜ।
ਤੋਰਿਓ ਬਾਈ।
ਬਾਕੀ ਇਹ ਤਾਂ ਇਹਨੇ ਅਡਰ ਬਣਾਉਣਾ, ਇਹ ਪੰਜ ਸੱਤ ਦਿਨ ਕੱਢ ਜੂਗੀ। ਲੇਵੇ ਲੂਵੇ ਦੀਆਂ ਢਿੱਲਾਂ ਬਹੁਤ ਮਾੜਾ ਰੋਕ ਲਈ ਇੱਥੇ, ਰੋਕ ਲਾ ਮਾੜੀ ਜੀ। ਆਹ ਦੇਖੋ, ਦਿਖਾ ਦੇ ਲੇਵਾ ਮਾੜਾ ਖਿੱਚ ਕੇ ਦਿਖਾ ਦੇ।
ਹੂੰ
ਥਣ ਥੁਣ ਵਧੀਆ ਮੁੱਠੀ ਵਾਲਾ, ਅੱਗੋਂ ਦੀ ਹੋ ਕੇ ਉਹ ਵੀ ਥਣ ਵੀ ਦਿਖਾ ਦਿਓ।
ਹਵਾਨੇ ਤੋਂ ਬਹੁਤ ਸਾਫ਼ ਆ, ਮਗਰੋਂ ਸਟਰਕਚਰ ਤੋਂ ਵੀ। ਇਹ ਮੂੰਹੋਂ ਬਾਈ ਕੁਲਦੀਪ ਕਿਵੇਂ ਸੀ?
ਮੂੰਹੋਂ ਦੇਖੇ ਨਹੀਂ ਬਾਈ, ਇਹ ਸ਼ਾਇਦ ਹੋਵੇ ਦੰਦਾਂ 'ਚ ਜਾਂ ਰਲੀ ਹੋਵੇ।
ਮੂੰਹੋਂ ਨਹੀਂ ਦੇਖੇ ਬਾਈਆਂ ਦਾ।
ਜਿਹੜੀ ਚੀਜ਼ ਕਨਫਰਮ ਨਹੀਂ ਉਹ ਐਵੇਂ ਕਹਿਣਾ ਨਹੀਂਗਾ ਆਪਦੇ ਕੋਲੋਂ।
ਹਾਂ ਹਾਂ, ਥਣ ਵੀ ਬਹੁਤ ਸਾਫ਼ ਆ, ਹਵਾਨਾ ਵੀ। ਇਹਦਾ ਰੇਟ ਬਾਈ ਜੀ
ਇਹਦਾ ਰੇਟ ਲੈਣ ਦੇਣ ਵਾਲਾ ਸਤੱਤਰ ਹਜ਼ਾਰ ਰੁਪਈਆ ਜੀ, ਦੋ ਸੱਤ।
ਸਤੱਤਰ ਹਜ਼ਾਰ ਰੁਪਈਆ ਬਾਈ ਕਹਿੰਦਾ ਇਹਦਾ ਰੇਟ ਆ, ਜਿਹੜਾ ਲੈਣੇ ਦੇਣੇ ਵਾਲਾ ਰੇਟ ਆਪਾਂ ਕਰਨਾ। ਇਹਦੇ ਚੋਂ ਕੋਈ ਆਏ ਗਏ ਵੀਰ ਦਾ ਮਾਨਤਾਨ ਹੋਊਗਾ। ਦੂਜਾ ਸੂਆ ਜਰਸੀ, ਪੰਜ ਸੱਤ ਦਿਨਾਂ ਦੀ ਬਾਈਆਂ ਦਾ ਕੱਚੀ ਆ, ਪੰਜ ਸੱਤ ਦਿਨ ਲਊਗੀ ਵੈੜ।
ਜਰਸੀ ਮੰਨ ਲੈ ਕੋਈ ਯਾਰ ਖੈਰ ਮੰਨ ਲੈ।
ਤੇ ਅੱਠ ਨੰਬਰ ਤੇ ਬਾਈ ਜੀ।
ਉਹ ਜਰਸੀ ਨੂੰ ਅੱਜ ਹੋ ਗਏ ਬਾਈ ਛੇ ਦਿਨ ਸੂਈ ਨੂੰ, ਤੇ ਸੂੰਦੀ ਦਾ ਹੀ ਉਹਦਾ ਵੱਛਾ ਮਰ, ਵੱਛੀ ਸੀ, ਵੱਛੀ ਮਰ ਗਈ ਸੀਗੀ।
ਅੱਛਾ ਜੀ, ਠੀਕ ਹੈ ਜੀ।
ਉਹਦੇ ਥੱਲੇ ਤੇਰਾਂ ਚੌਦਾਂ ਕਿਲੋ ਹੁਣ ਕੰਡੇ ਤੋਲ ਵਾਲਾ ਦੁੱਧ ਦੋਵਾਂ ਟਾਈਮਾਂ ਦਾ ਹੈਗਾ।
ਅੱਛਾ ਜੀ, ਉਹ ਜੇਰ ਜੂਰ ਦੀ ਕੰਪਲੀਟ ਹੈ?
ਹਾਂਜੀ, ਜੇਰ ਜੂਰ ਦੀ ਕੰਪਲੀਟ ਆ, ਵੀਡੀਓ ਮਿਲ ਜੂਗੀ ਸਾਰਾ ਕੁਝ। ਪਰ ਜੇ ਉਹ ਜਾਂ ਗਲਤ ਕੰਮ ਕਰਨਾ ਉਹਦਾ ਭਲਾ ਕੈਮਰੇ 'ਚ ਦਿਖਾ ਦਿਓ, ਮੇਰੀ ਘਰ ਦੀ ਸੂਈ ਆ ਜਰਸੀ ਵੱਛੀ, ਉਹ ਦਿਖਾਇਓ ਉਧਰ ਮਾੜਾ ਕੈਮਰੇ 'ਚ, ਉਹ ਬੈਠਾ ਬੱਚਾ।
ਹਾਂਜੀ ਹਾਂਜੀ।
ਪਰ ਉਹ ਆਪਾਂ ਕੰਮ ਉਹ ਜਿਹਾ ਕਰਦੇ ਨਹੀਂ, ਸਾਫ਼ ਹੀ ਕਰਨਾ ਜਿੰਨਾ ਚਿਰ ਕੀਤਾ। ਉਸ ਤੋਂ ਬਾਅਦ
ਬਾਈ ਜੀ ਕਹਿੰਦੇ ਮੇਰੇ ਘਰੇ ਫਾਰਮ ਚੋਂ ਵੈੜ ਸੂਈ ਆ, ਉਹਨੇ ਬੱਚਾ ਜਿਹੜਾ ਬੱਚੇ ਨੂੰ ਜਨਮ ਦਿੱਤਾ। ਜੇ ਆਪਾਂ ਕਹਿ ਸਕਦੇ ਹਾਂ ਵੀ ਆਹ ਬੱਚਾ ਇਹਦਾ ਹੋਵੇ, ਪਰ ਆਪਾਂ ਦੱਸ ਕੇ ਦੇਣੀ ਹੈ ਵੀ ਇਹਦਾ ਜਿਹੜਾ ਬੱਚਾ ਉਹ ਮਰ ਗਿਆ ਸੀ ਬੱਚਾ।
ਤਿੰਨ ਟਾਈਮ ਚੋਲੇ ਕੰਡੇ ਤੋਲ ਲਏ ਦੁੱਧ, ਤੇਰਾਂ ਚੌਦਾਂ ਕਿਲੋ ਦੁੱਧ ਦੀ ਮਾਲਕਣ ਅੱਜ ਹੈਗੀ ਹੈ, ਦੁੱਧ ਸੋਲਾਂ ਸਤਾਰਾਂ ਕਿਲੋ ਪਾ ਦੂਗੀ।
ਤੇਰਾਂ ਚੌਦਾਂ ਕਿਲੋ ਬਾਈ ਕਹਿੰਦਾ ਦੁੱਧ ਜਿਹੜਾ ਉਹ ਦੇਊਗੀ, ਹੁਣ ਤਿਆਰ ਹੈ, ਸੋਲਾਂ ਸਤਾਰਾਂ ਕਿਲੋ ਤੱਕ ਆਸ ਹੈ।
ਬਾਹਰ ਕੱਢ ਲੈ ਉਹਨੂੰ।
ਤੇ ਇਹਦਾ ਬਾਈ ਜੀ ਕੀ ਰੇਟ ਹੈ ਜੀ?
ਇਹ ਬਸ ਆਪਾਂ ਇੱਕ ਹੀ ਰੇਟ ਫਿਕਸ ਦਾ, ਉਹਦੇ 'ਚ ਪੰਜ ਸੌ ਰੁਪਈਏ ਦਾ ਮਾਣ ਹੋਊਗਾ, ਸਤਾਹਠ ਹਜ਼ਾਰ ਰੁਪਈਆ, ਤਿੰਨ ਘੱਟ ਸੱਤਰ ਦੀ ਦੇ ਦਾਂਗੇ।
ਸਤਾਹਠ ਹਜ਼ਾਰ ਰੁਪਈਆ ਰੇਟ ਹੈ। ਬਾਈ ਕਹਿੰਦਾ ਉਹਦੇ 'ਚ ਸਿਰਫ ਜੇ ਕੋਈ ਆਏਗਾ ਤਾਂ ਪੰਜ ਸੌ ਰੁਪਈਆ ਜਿਹੜਾ ਮਾਨਤਾਨ ਹੋਊਗਾ।
ਗਾਂ ਬਹੁਤ ਖਰੀ ਹੈ ਦੁੱਧ ਨੂੰ, ਇਹ ਰਬੜਾਂ ਨੂੰ ਵਧੀਆ।
ਹਾਂ
ਪਹਿਲੇ ਦਿਨ ਤਾਂ ਦੋ ਕਿਲੋ ਹੀ ਸੀ ਬਾਈ ਇਹਦਾ। ਬੱਚੇ ਬੁੱਚੇ ਦਾ ਇਹਨੂੰ ਕੋਈ ਵਾਧਾ ਵੱਟਾ ਨਹੀਂ। ਵੀਡੀਓ ਆਪਣੇ ਕੋਲੇ ਚਵਾਈ ਦੀਆਂ ਹੈਗੀਆਂ, ਕੋਈ WhatsApp ਤੇ ਮੰਗਾ ਲਿਆ ਆਪਾਂ ਭੇਜ ਦਾਂਗੇ।
ਹਾਂ,
ਤਾਂ ਵੀ ਇਹਦੇ ਵਿਚਾਲੇ ਖੱਲ ਕੇ ਚੋਲੇ, ਕੋਈ ਇੰਨੀ ਸੀਲ ਸਾਊ ਆ।
ਹਵਾਨਾ ਹੂਨਾ ਬਹੁਤ ਸਾਫ਼ ਆ। ਹਾਂਜੀ, ਅੱਜ ਇਹਨੂੰ ਬਾਈ ਸੂਈ ਨੂੰ ਕਿੰਨਾ ਦਿਨ ਹੋਏ ਜੀ?
ਪੰਜ ਛੇ ਦਿਨ ਹੋ ਗਿਆ ਅੱਜ ਇਹਨੂੰ ਸੂਈ ਨੂੰ।
ਪੰਜ ਛੇ ਦਿਨ ਹੋ ਗਏ ਸੂਈ ਨੂੰ। ਤੇ ਰੇਟ ਬਾਈ ਦੁਬਾਰਾ ਦੱਸਿਓ ਜੀ ਫਿਰ।
ਰੇਟ ਸਤਾਹਠ ਹਜ਼ਾਰ ਰੁਪਏ, ਤਿੰਨ ਘੱਟ ਸੱਤਰ ਹਜ਼ਾਰ ਦੀ ਦੇ ਦਾਂਗੇ ਬਸ।
ਸਤਾਹਠ ਹਜ਼ਾਰ ਰੁਪਈਏ ਚੋਂ ਬਾਈ ਕਹਿੰਦਾ ਕੋਈ ਪੰਜ ਸੌ ਰੁਪਈਆ ਮਾਨਤਾਨ ਹੋ ਸਕਦਾ, ਉਹ ਵੀ ਆਏ ਗਏ ਦਾ।
ਉਹਦੇ 'ਚ ਪੰਜ ਸੌ ਰੁਪਏ ਦਾ ਮਾਨਤਾਨ ਕਰ ਦਾਂਗੇ ਬੰਦੇ ਆਏ ਦਾ।
ਦੁੱਧ ਤੇਰਾਂ ਚੌਦਾਂ ਕਿਲੋ ਤਿਆਰ ਆ, ਸੋਲਾਂ ਸਤਾਰਾਂ ਕਿਲੋ ਤੱਕ ਆਸ ਆ ਵੀ ਉਹ ਦੁੱਧ ਦਊਗੀ।
ਚਾਰੂ ਚੂਰੂ ਸੀਲ ਸਾਊ ਬਹੁਤ ਆ।
ਇਹ ਅੱਠ ਨਗ ਬਾਈ ਦਿਖਾਏ ਆ ਜੀ, ਇਹਦੇ ਚੋਂ ਛੇ ਨਗ ਜਿਹੜੇ ਉਹ ਸੂਏ ਸਵਾਏ ਆ, ਦੋ ਗਾਵਾਂ ਗੱਭਣ ਹੈ।
ਪੰਜ ਛੇ ਦਿਨਾਂ ਦੀ ਸੂਈ ਥੱਲੇ।
ਤੇ ਬਾਈ ਦਾ ਵਪਾਰ ਦੇ ਕੰਮ ਦੇ ਨਾਲ ਨਾਲ ਫਾਰਮ ਵੀ ਆਪਦਾ। ਇੱਧਰ ਬਹੁਤ ਸੋਹਣਾ ਸੈਟਅਪ ਬਣਾਇਆ ਵਾ।
ਇੱਕ ਆਪਣੇ ਫਾਰਮ ਦੀ ਆਪਦੀ ਵੈੜ, ਇੱਕ ਤਾਂ ਕੱਲ ਵੇਚਤੀ, ਐਤਕੀ ਆਪਣੇ ਚਾਰ ਕੁ ਵੈੜਾਂ ਰਲ ਗਈਆਂ ਸੀਗੀਆਂ ਨਾਲ ਤੇ ਚਾਰ ਕੁ ਗਾਵਾਂ ਕੱਢਾਂਗੇ ਜਿਵੇਂ ਜਿਵੇਂ ਤਿਆਰ ਹੋਈਆਂ। ਇਹ ਗਾਂ ਆਪਾਂ ਵੇਚਾਂਗੇ।
ਠੀਕ ਹੈ ਜੀ।
ਬੱਤੀ ਤੇਤੀ ਕਿਲੋ ਦੁੱਧ ਚੋਇਆ, ਤੀਜਾ ਸੂਆ ਸੂਣਾ ਇਹਨੇ। ਮਾੜੀ ਕੱਢ ਦੇ ਉਹਨੂੰ ਲੋਕ ਚੋਂ ਤੇ ਤੋੜ ਕੇ ਦਿਖਾ ਦੇ।
ਇੱਕ ਇੱਕ ਮਿੰਟ, ਇੱਕ ਆ ਜਿਹੜੀ ਵੈੜ ਬਾਈ ਦੇ ਫਾਰਮ ਵਾਲੀ ਉਹ ਸੂਈ ਆ, ਇਹ ਕਰਮ ਵਾਲੀ ਨੇ ਹੁਣੇ ਹੀ ਬੱਚੀ ਨੂੰ ਵੱਛੀ ਨੂੰ ਜਨਮ ਦਿੱਤਾ।
ਇਹ ਵਰਲਡ ਵਾਈਡ ਦੇ ਜੀਨੀਅਸ ਰੈੱਡ ਦੀ ਵੱਛੀ ਆਈ ਹੈ।
ਇਹ ਬਾਈ ਜੀ ਦਾ ਜੇ ਕਿਸੇ ਵੀਰ ਨੇ ਥੋੜੇ ਥਾਂ 'ਚ ਦੇਖਣਾ ਹੋਵੇ ਤੇ ਬਹੁਤ ਸੋਹਣਾ ਸੈਟਅਪ ਹੈ।
ਬਣਾਇਆ ਹੋਇਆ, ਕਿਊਬੀਕਲ ਲੱਗੇ ਆ, ਸਫਾਈ ਵੀ ਬਹੁਤ ਜ਼ਿਆਦਾ ਹੈ ਤੇ ਬਰੀਡਿੰਗ ਤੇ ਬਾਈ ਇੱਥੇ ਕੰਮ ਕਰਦਾ।
ਜਿਹੜੀਆਂ ਆਪਣੀਆਂ ਘਰ ਵਾਲੀਆਂ ਗਾਵਾਂ, ਇਹਨਾਂ ਦਾ ਰਿਕਾਰਡ ਮਿਲ ਜੂਗਾ, ਜਿਹੜਾ ਸੀਮਨ ਲੱਗਿਆ ਉਹ ਸਹੀ ਦੱਸਾਂਗੇ।
ਹਾਂ ਬਾਈ, ਇਹਨਾਂ ਜਿਹੜੀ ਕੋਈ ਘਰ ਦੇ ਫਾਰਮ ਦੀ ਆਪਣੀ ਵੀਡੀਓ ਪਸ਼ੂ ਹੋਵੇ ਐਨੀਮਲ ਸੇਲ ਵਾਸਤੇ, ਉਹਦਾ ਰਿਕਾਰਡ ਆਪਣੇ ਕੋਲੇ ਸਾਰਾ ਹੁੰਦਾ। ਇਹ ਵੀਰਾਓ
ਇਹਦੇ ਪੰਜਾਹ ਤਿੰਨ ਸੌ ਸਤਵੰਜਾ ਲੱਗਿਆ ਬਈ ਇਹ ਜਿਹੜੀ ਸਿੰਗਾਂ ਵਾਲੀ ਦੇ।
ਜਿਹੜੀਆਂ ਅੱਠ ਨਗ ਵਿਕਾਊ ਸੀ। ਹੋਰ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ, ਚੁਰਾਸੀ ਦੋ ਪਚੱਤਰ ਜ਼ੀਰੋ ਇਕਹੱਤਰ ਸੌ ਨੰਬਰ ਆਪਣਾ ਹੈਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਆ ਵੀ ਮੈਂ ਵਿੱਚ।